ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਸ਼ਾਮ ਦੇ 7 ਵੱਜ ਚੁੱਕੇ ਨੇ। ਅੱਜ ਵਲੌਗ ਹੋਇਆ ਸ਼ਾਮ ਨੂੰ ਸਟਾਰਟ ਪੂਰਾ ਕੀਤਾ। ਤੇ ਵੈਸੇ ਇਹ ਮੋਬਾਈਲ ਦੀ ਇੱਕ ਖਾਸੀਅਤ ਇਹ ਹੈਗੀ ਆ ਵੀ ਜਿਹੜਾ ਇਹ ਜਿੰਨਾ ਹਨੇਰਾ, ਮਤਲਬ ਪੂਰਾ ਫੁੱਲ ਹਨੇਰਾ ਹੋਣ ਤੱਕ ਨਾ, ਜਿਵੇਂ ਆ ਹੁਣ ਕਾਫੀ ਹਨੇਰਾ ਤੇ ਪਰ ਇਹ ਸਾਫ਼ ਦਿਖਾ ਰਿਹਾ। ਜੇ ਦੂਸਰਾ ਮੋਬਾਈਲ ਹੁੰਦਾ, ਬਿਲਕੁਲ ਹਨੇਰਾ ਦਿਖਾਉਣਾ ਸੀ ਉਹਨੇ। ਇਹਦੀ ਇੰਨੀ ਖਾਸੀਅਤ ਵਧੀਆ, ਪਰ ਇਹ ਨਾ ਵੀਡੀਓ ਅਪਲੋਡ ਕਰਨ ਵਿੱਚ ਥੋੜ੍ਹਾ ਜਿਹਾ ਖਰਾਬ ਕਰਦਾ ਵਾ। ਤੇ ਮੈਂ ਕਿਹਾ ਚੱਲ ਵਲੌਗ ਬਣਾਉਂਦੇ ਆ ਅੱਜ। ਤੇ ਬਾਕੀ YouTube ਤੇ ਅੱਜ ਗੱਲ ਕਰੀਏ ਤੇ ਆਪਣਾ ਤਕਰੀਬਨ ਪਿਛਲੀਆਂ ਵੀਡੀਓ ਪਾਈਆਂ ਕਈਆਂ, ਕਿਸੇ ਕਿਸੇ ਵੀਡੀਓ ਤੇ ਚੰਗੇ ਵਿਊ ਆ ਰਿਹਾ ਤੇ ਕਿਸੇ ਤੇ ਬਹੁਤ ਘੱਟ ਰਹਿ ਰਿਹਾ, ਕਿਸੇ ਤੇ 9, 10, 15 ਇੱਦਾਂ ਹੀ ਰਹਿ ਰਿਹਾ, ਕਿਸੇ ਤੇ 100 ਦੇ ਨੇੜੇ ਵੀ ਹੋਈ ਜਾ ਰਿਹਾ, ਹੈ ਨਾ। ਤੇ ਬਾਕੀ ਆਪਾਂ ਚੱਲ ਕੰਟੀਨਿਊ ਹੋ ਗਏ ਹਾਂ ਹੁਣ ਇਹ ਚੈਨਲ ਤੇ ਵੀ 60 ਦਿਨ ਪੂਰਾ ਲਗਾਤਾਰ ਆਪਾਂ ਨੇ ਕੰਮ ਕਰਨਾ ਵਾ ਇਹਦੇ ਤੇ, ਠੀਕ ਹੈ। ਹਿੰਮਤ ਕਰਕੇ ਜਿਵੇਂ ਨਾ ਕਿਵੇਂ ਆਪਾਂ ਕੱਢਣਾ ਵਾ ਵਲੌਗ, ਇਹਦੇ ਤੇ ਵੀ ਇੱਕ ਵੀਡੀਓ ਕੱਢਣੀ ਕੱਢਣੀ ਹੈ, ਜਿੱਦਾਂ ਦੀ ਮਰਜ਼ੀ ਕੱਢੀਏ, ਵਲੌਗ ਕੱਢੀਏ ਜਾਂ ਜੋ ਵੀ, ਹੈ ਨਾ। ਤੇ ਬਾਕੀ ਮੈਨੂੰ ਆ ਰਾਤ ਮੈਂ ਬੈਠ ਕੇ ਵੀਡੀਓ ਉਹ ਉੱਦਾਂ ਦੀ ਨਾ ਵੀਡੀਓ ਉਦੋਂ ਬਣਾਉਣ ਨੂੰ ਵਧੀਆ ਲੱਗਦੀ ਹੈ ਜਦੋਂ ਆਪਣੀ ਕੋਈ ਸਕ੍ਰਿਪਟ ਤਿਆਰ ਹੋਵੇ। ਆਪਾਂ ਕੋਈ ਸਕ੍ਰਿਪਟ ਤਿਆਰ ਨਹੀਂ ਕੀਤੀ ਸੀ, ਉਵੇਂ ਹੀ ਵੀਡੀਓ ਬਣਾਤੀ, ਹੈ ਨਾ। ਤੇ ਉਸ ਹਿਸਾਬ ਨਾਲ ਵਲੌਗ ਹੀ ਠੀਕ ਆ ਵੀ ਵਲੌਗ ਬਣਾਇਆ ਜਾਵੇ। ਜੇ ਆਪਣੇ ਕੋਲ ਸਕ੍ਰਿਪਟ ਨਹੀਂ ਤਾਂ ਆਪਾਂ ਵਲੌਗ ਬਣਾ ਸਕਦੇ ਹਾਂ, ਕਿਉਂਕਿ ਸ਼ੁਰੂ ਵਿੱਚ ਇਹ ਵੀ ਚੈਨਲ ਵਲੌਗਿੰਗ ਵਾਲਾ ਹੀ ਆ, ਠੀਕ ਆ। ਤੇ ਬਾਕੀ ਠੀਕ ਆ, ਕੋਈ ਨਹੀਂ, ਮਿਹਨਤ ਜਾਰੀ ਰੱਖਦੇ ਹਾਂ। ਆਪਾਂ ਨੇ ਕੀ ਬਣਦਾ, 60 ਦਿਨਾਂ ਦਾ ਟਾਰਗੇਟ ਲਿਆ ਦੀਵਾਲੀ ਤੱਕ ਦਾ, ਵੀ ਦੀਵਾਲੀ ਤੱਕ ਕੀ ਬਣਦਾ, ਕਿੱਥੋਂ ਤੱਕ ਪਹੁੰਚਦਾ ਆਪਣਾ ਚੈਨਲ ਦੋਨੇ ਵੀ। ਬਹੁਤ ਆਪਾਂ ਹਿੰਮਤ ਕਰਕੇ ਇਹਨੂੰ ਖਿੱਚ ਕੇ ਲਿਜਾਣਾ ਵਾ। ਤੇ ਵੀਡੀਓ ਵੀ ਇਹਦੇ 3-4 ਮਿੰਟ ਦੀ ਬਣਾਇਆ ਕਰਨੀ ਆ। ਵੇਖੀ ਕਿੰਨੇ ਮਿੰਟ ਦੀ ਹੋ ਗਈ ਹਾਲੇ ਤਾਂ, ਚਲੋ 2 ਕੁ ਮਿੰਟ ਦੀ ਹੋਈ ਆ, ਪਤਾ ਹੀ ਨਹੀਂ ਲੱਗਣਾ 4 ਮਿੰਟ ਦੀ ਕਦੋਂ ਹੋ ਜਾਂਦੀ ਆ। ਤੇ ਹਿੰਮਤ ਕਰਕੇ ਆਪਾਂ, ਮੈਂ ਕਿਹਾ ਸੀ ਵੀ, ਕਹੀ ਜਾਂਦਾ ਸੀ ਵੀ ਹਿੰਮਤ ਕਰਕੇ ਆਪਾਂ ਇਹਨਾਂ ਨੂੰ ਦੀਵਾਲੀ ਤੱਕ ਇਹੋ ਜਿਹਾ ਖਿੱਚ ਕੇ ਚਲੀਏ ਚੈਨਲ ਨੂੰ, ਵੀ ਕੋਈ ਇਹਦੇ ਵਿੱਚ ਚੇਂਜ ਵੇਖਣ ਨੂੰ ਮਿਲੇ ਆਪਾਂ ਨੂੰ। ਬੜਾ ਟਾਈਮ ਹੋ ਗਿਆ ਕੋਈ ਚੇਂਜ ਦੇਖਣੋਂ ਹੀ ਨਹੀਂ ਮਿਲਿਆ ਨਾ। ਉਹਦੇ ਵਾਸਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਹੈਂ। ਤੇ ਬਾਕੀ ਆਹ ਵੇਖ ਲਓ, ਹੁਣ ਫਿਰ ਹਨੇਰਾ ਹਨੇਰਾ ਹੁੰਦਾ ਜਾਂਦਾ ਵਾ। ਤੇ ਮੈਂ ਥੋੜ੍ਹਾ ਜਿਹਾ ਇੱਧਰ ਨੂੰ ਝਾਤ ਜਿਹੀ ਮਰਵਾ ਦੇਵਾਂ ਵੀ ਆਹ ਵਾਹ, ਕਿੰਨੇ ਚਿੱਟੇ ਚਿੱਟੇ ਘਰ ਦਿਖਦੇ ਓਏ, ਇਹ ਤਾਂ ਪੂਰਾ ਵਧੀਆ ਦਿਸੀ ਜਾਂਦਾ। ਤੇ ਇੱਧਰ ਨੂੰ ਆਇਆ ਨੂੰ ਥੋੜ੍ਹਾ ਮੈਂ ਕਿਹਾ ਘੁਮਾਈਏ। ਲੈ ਵੀ ਇੱਧਰ ਨੂੰ ਥੋੜ੍ਹਾ ਵੱਧ ਸਾਫ਼ ਦਿਸੂਗਾ, ਕਿਉਂਕਿ ਇੱਧਰ ਨੂੰ ਆਪਣੇ ਹਾਂ ਇੱਧਰੋਂ ਸੂਰਜ ਢਲ ਜਾਂਦਾ ਨਾ, ਇੱਧਰ ਨੂੰ ਥੋੜ੍ਹਾ ਵੱਧ ਚਾਨਣਾ ਲੱਗਦਾ। ਪਰ ਬਾਕੀ ਹੁਣ ਤਾਂ ਬਰਾਬਰ ਹੀ ਆ, ਸੇਮ ਹੀ ਆ, ਸੂਰਜ ਢਲ ਚੁੱਕਿਆ ਵਾ। ਤੇ ਉਹ ਨਿਸ਼ਾਨ ਸਾਹਿਬ ਦੇਖੋ ਉੱਪਰੋਂ ਜਿਹੜਾ ਦੀਂਦਾ ਵਾ ਥੋੜ੍ਹਾ ਥੋੜ੍ਹਾ ਇੱਥੇ 'ਚ, ਇਹ ਕੰਨੀਆਂ ਵਾਲੇ ਗੁਰਦੁਆਰੇ ਦਾ ਨਿਸ਼ਾਨ ਸਾਹਿਬ ਆ, ਠੀਕ ਆ ਜੀ। ਤੇ ਮੈਂ ਤੁਹਾਨੂੰ ਦਿਖਾਣਾ, ਇੱਧਰ ਸੰਗਤਾਂ ਨੇ ਗੁਰਦੁਆਰੇ ਨੂੰ ਜਾਣੀ ਹੈ ਤੇ ਇੱਧਰ ਗੱਡੀ ਆ ਚੁੱਕੀ ਹੈ ਸੰਗਤਾਂ ਨੂੰ ਲੈ ਕੇ ਜਾਣ ਵਾਲੀ। ਇੱਥੋਂ ਮੈਂ ਦਿਖਾਉਣਾ, ਇੱਧਰੋਂ ਨਹੀਂ, ਇੱਧਰੋਂ ਦਿਸੂ। ਆਹ ਵੇ ਖੜੀ, ਉਹ ਆ ਗਈ। ਆਵੇ, ਇਹ ਲੈ ਕੇ ਚੱਲਿਆ ਅੱਜ ਸੰਗਤਾਂ। ਕੱਲ੍ਹ ਵੀ ਲੈ ਕੇ ਗਿਆ ਸੀ, ਅੱਜ ਫੇਰ ਜਾਊਗਾ ਲੈ ਕੇ, ਠੀਕ ਹੈ। ਤੇ ਗੁਰਦੁਆਰੇ 'ਚ 16 ਤਰੀਕ ਤੱਕ ਚੱਲਣੇ ਆ, ਪਾਠ ਵਗੈਰਾ ਰੱਖੇ ਜਾਂਦੇ ਆ ਤੇ ਬਹੁਤ ਵਧੀਆ ਮਤਲਬ ਉੱਥੇ ਰੌਣਕ ਹੀ ਬਣੀ ਰਹਿੰਦੀ ਕਹਿ ਲਓ। ਹੁਣ ਇਹੀ ਕਹਿ ਸਕਦੇ ਸੰਗਤਾਂ ਉੱਥੇ ਹਾਜ਼ਰ ਹੁੰਦੀਆਂ, ਪਹੁੰਚਦੀਆਂ ਸਾਰਾ ਸਾਰਾ ਦਿਨ। ਸਵੇਰੇ ਸ਼ਾਮ ਨੂੰ ਕੁਛ ਜ਼ਿਆਦਾ ਮਤਲਬ ਲੋਕ ਪਹੁੰਚਦੇ ਆ, ਦੂਰੋਂ ਦੂਰੋਂ ਪਿੰਡਾਂ ਵਾਲੇ ਵੀ ਆਉਂਦੇ ਆ ਉੱਥੇ, ਤਾਂ ਕਰਕੇ ਚੱਲੇ ਆ। ਅਸੀਂ ਫਿਰ ਉਸ ਦਿਨ ਜਾਈਦਾ ਜਿਸ ਦਿਨ ਜਿੱਦਾਂ ਅਖੰਡ ਪਾਠ ਦਾ ਭੋਗ ਜਿੱਦਣ ਪੈਣਾ ਹੁੰਦਾ ਹੈ ਨਾ, ਜਿਵੇਂ ਕੱਲ੍ਹ ਪਿਆ ਸੀ, ਅੱਜ ਨਹੀਂ, ਹੁਣ ਕੱਲ੍ਹ ਨੂੰ ਪਊਗਾ, ਇੱਦਾਂ ਕਰਕੇ ਇੱਕ ਦਿਨ ਛੱਡ ਕੇ। ਫਿਰ ਜਵਾਕ ਵੀ ਬਾਹਲਾ ਰੌਲਾ ਪਾਉਂਦੇ, ਫਿਰ ਲਿਜਾਣੇ ਹੀ ਪੈਂਦੇ ਆ। ਤੇ ਬਾਕੀ ਠੀਕ ਆ, ਚਲੋ ਹੁਣ ਹਨੇਰਾ ਜਿਹਾ ਹੁੰਦਾ ਜਾਂਦਾ ਤੇ ਅੱਜ ਦੀ ਵੀਡੀਓ ਕਰੀਏ ਬੰਦ। ਤੇ ਵੀਡੀਓ ਨੂੰ ਕਰੋ ਲਾਈਕ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ।